ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਮੰਦਰ ਸੁੱਕਾ ਤਲਾਬ ਸੁਲਤਾਨਵਿੰਡ ਰੋਡ ਵਿਖੇ ਮਹਾ ਸ਼ਿਵਰਾਤਰੀ ਦਾ ਪੂਰਬ ਪਵਿੱਤਰ ਤਿਉਹਾਰ ਹਰ ਸਾਲ ਦੀ ਤਰ੍ਹਾਂ ਹੀ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਦੀ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਪਰ ਐਮਐਲਏ ਕੁੰਵਰ ਵਿਜੇ ਪ੍ਰਤਾਪ, ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਦੇ ਰਾਸ਼ਟਰੀ ਕਾਂਗਰਸ ਦੇ ਜੁਗਲ ਕਿਸ਼ੋਰ ਸ਼ਰਮਾ ਆਦਿ ਦੇ ਵੱਲੋਂ ਮੁੱਖ ਮਹਿਮਾਨ ਦੇ ਉੱਪਰ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਮੁੱਖ ਸੇਵਾਦਾਰ ਬਲਵਿੰਦਰ ਸਿੰਘ ਬਿੱਲਾ ਦੇ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਇਸ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹੋਏ ਸਭ ਦਾ ਧੰਨਵਾਦ ਕੀਤਾ। ਆਈਆਂ ਹੋਈਆਂ ਸੰਗਤਾਂ ਨੂੰ ਲੰਗਰ ਪ੍ਰਸ਼ਾਦ ਦਾ ਅਤੇ ਵੱਖ-ਵੱਖ ਤਰ੍ਹਾਂ ਦੇ ਭੋਗ ਦਾ ਪ੍ਰਸ਼ਾਦ ਜਿਹੜਾ ਵਾ ਉਹ ਵੀ ਛਕਾਇਆ ਗਿਆ। ਇਸ ਮੌਕੇ ਤੇ ਮਸ਼ਹੂਰ ਗਾਇਕ ਭੋਲੇਨਾਥ ਦੀਆਂ ਭੇਟਾਂ ਨੇ ਜਿਹੜਾ ਵਾ ਸਭ ਦਾ ਦਿਲ ਖੂਬ ਜਿੱਤਿਆ। ਸਾਰੀ ਸੰਗਤ ਨੇ ਇਸ ਪਰਮਾਤਮਾ ਦੀ ਸ਼ਿਵਰਾਤਰੀ ਦਾ ਖੂਬ ਆਨੰਦ ਮਾਣਿਆ ਅਤੇ ਉਸ ਸ਼ਿਵ ਸ਼ੰਕਰ ਮਹਾਦੇਵ ਨੂੰ ਯਾਦ ਕੀਤਾ। ਇਸ ਮੌਕੇ ਉੱਪਰ ਗੱਲ ਕਰੀਏ ਤਾਂ ਮੁੱਖ ਸੇਵਾਦਾਰ ਬਲਵਿੰਦਰ ਸਿੰਘ ਬਿੱਲਾ ਚੇਅਰਮੈਨ, ਅਸ਼ੋਕ ਕੁਮਾਰ ਸ਼ਰਮਾ ਪ੍ਰੈਜ਼ੀਡੈਂਟ, ਸੁਰਿੰਦਰ ਸ਼ਰਮਾ ਕੈਸ਼ੀਅਰ, ਸ਼ਾਮ ਲਾਲ, ਅਸ਼ਵਨੀ ਠਾਕੁਰ, ਸੰਜੀਵ ਕੁਮਾਰ, ਕੈਲਾਸ਼ ਚੰਦ, ਜਸਵਿੰਦਰ ਸਿੰਘ, ਮਨਮੀਤ ਸਿੰਘ, ਕਮਲਦੀਪ ਸਿੰਘ, ਵਿੱਕੀ ਭਗਤ, ਸ਼ੰਕਰ ਕੁਮਾਰ ਆਦਿ ਵੱਲੋਂ ਜਿਹੜਾ ਵਾ ਮੁੱਖ ਤੌਰ ਤੇ ਹਾਜ਼ਰੀ ਭਰੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਲਵਿੰਦਰ ਬਿੱਲਾ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨਾਂ ਨੂੰ ਹਮੇਸ਼ਾ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਹੈ, ਨਸ਼ੇ ਨੂੰ ਛੱਡ ਕੇ ਜਿਹੜਾ ਵਾ ਉਸ ਅਕਾਲ ਪੁਰਖ ਨੂੰ ਆਪਣਾ ਜੀਵਨ ਜਿਹੜਾ ਵਾ ਉਹ ਸਮਰਪਿਤ ਕਰਨਾ ਚਾਹੀਦਾ ਹੈ। ਗੇਮਾਂ ਵੱਲ, ਖੇਡਾਂ ਵੱਲ ਜਿਹੜਾ ਵਾ ਵਿਸ਼ੇਸ਼ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਗੱਲਬਾਤ ਦੌਰਾਨ ਕੀ ਕਿਹਾ ਗਿਆ।
ਸੇਵਾਦਾਰ ਕਮੇਟੀ ਵੱਲੋਂ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਸ਼ਿਵ ਵਿਆਹ ਤੇ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਜਿੱਥੇ ਮੈਂ ਵਧਾਈ ਦੇਣਾ ਚਾਹੁੰਦਾ, ਉੱਥੇ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਚੌਥਾ ਥੰਮ੍ਹ ਹੈ। ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਸੰਸਥਾ ਦੇ ਨਾਲ ਕੋਈ ਜੇ ਧੱਕਾ ਹੁੰਦਾ ਹੈ, ਜਦੋਂ ਮੀਡੀਆ ਅੱਗੇ ਆਉਂਦੀ ਹੈ ਤੇ ਉਸ ਦਾ ਉਤਾਰਾ ਜਲਦੀ ਹੁੰਦਾ ਹੈ।
ਜਿਸ ਤਰ੍ਹਾਂ ਵੇਖਿਆ ਗਿਆ ਹੈ ਕਿ ਕਾਫੀ ਸਾਲਾਂ ਤੋਂ ਤੁਸੀਂ ਮਿਹਨਤ ਕਰ ਰਹੇ ਸੀ ਤੇ ਤੁਹਾਡੀ ਮਿਹਨਤ ਜੋ ਰੰਗ ਲਿਆਈ ਹੈ, ਅੱਜ ਇਸ ਸ਼ੁਭ ਮੌਕੇ ਦੇ ਉੱਤੇ ਅਸੀਂ ਦੇਖ ਵੀ ਸਕਦੇ ਹਾਂ। ਅਸੀਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਕਿ ਆਪਣੇ ਕੈਮਰੇ ਦੇ ਜ਼ਰੀਏ ਦਿਖਾਵੇ ਕਿ ਜੋ ਬਿੱਲਾ ਜੀ ਨੇ ਮਿਹਨਤ ਕੀਤੀ ਹੈ, ਉਹ ਨਜ਼ਰ ਆ ਰਹੀ ਹੈ। ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ ਹੈ, ਮੇਰਾ ਮੁਝ ਮੇਂ ਕੁਝ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ, ਕਿਆ ਲਾਗੇ ਸੋ ਮੇਰਾ।
ਕੱਲਾ ਇਨਸਾਨ ਕਦੇ ਵੀ ਕੁਛ ਨਹੀਂ ਕਰ ਸਕਦਾ। ਮੈਂ ਆਪਣੀ ਟਰਸਟ ਤੇ ਸੇਵਾਦਾਰ ਕਮੇਟੀ ਤੇ ਮਾਣ ਕਰਦਾ ਹਾਂ ਤੇ ਹਮੇਸ਼ਾ ਹੀ ਕਰਾਂਗਾ, ਕਿਉਂਕਿ ਚਟਾਨ ਵਾਂਗੂ ਇਹ ਮੇਰੇ ਨਾਲ ਖੜ੍ਹੇ ਨੇ। ਅੱਜ ਤੱਕ ਜਿੰਨੀ ਵੀ ਇਸ ਮੰਦਿਰ ਦੇ ਵਿੱਚ ਤਰੱਕੀ ਹੋਈ ਹੈ, ਪਹਿਲਾ ਸ਼੍ਰੇਸ਼ਟ ਸੰਗਤ ਨੂੰ, ਦੂਸਰਾ ਸ਼੍ਰੇਸ਼ਟ ਮੇਰੀ ਸੇਵਾਦਾਰ ਕਮੇਟੀ ਤੇ ਮੇਰੀ ਟਰਸਟ ਨੂੰ, ਬੀਬੀਆਂ ਨੂੰ, ਜਿਹੜਾ ਇੱਕ ਇੱਕ ਰੁਪਈਆ ਇਕੱਠਾ ਕਰਕੇ, ਭਜਨ ਕਰਕੇ, ਇੱਥੋਂ ਦੀ ਸੰਗਤ ਦਾ ਜਿਨ੍ਹਾਂ ਨੇ ਸਾਨੂੰ ਪੈਸਾ ਦਿੱਤਾ, ਪੈਸਾ ਇਮਾਨਦਾਰੀ ਦੇ ਨਾਲ ਅਸੀਂ ਲਾਇਆ। ਬਾਕੀ ਧਾਰਮਿਕ ਸਥਾਨ ਇਹ ਉਹੋ ਜਿਹੀ ਕੁੰਜੀ ਹੈ ਕਿ ਜੇ ਆਪਾਂ ਇਸ ਕੁੰਜੀ ਦੇ ਵਿੱਚ ਚੰਗਾ ਗੁਲਦਸਤਾ ਫਿੱਟ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਨੂੰ ਯਾਦ ਕਰਨਗੇ, ਤੇ ਜੇ ਅਸੀਂ ਧਾਰਮਿਕ ਸਥਾਨਾਂ ਨੂੰ ਵੇਚਾਂਗੇ ਤੇ ਲੋਕ ਸਾਡਾ ਉਹ ਹਾਲ ਕਰਨਗੇ ਕਿ ਜੱਗ ਵੇਖੇਗਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਇੱਥੋਂ ਤੱਕ ਤੁਸੀਂ ਪਹੁੰਚ ਗਏ?
ਭੈਣ ਜੀ, ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ ਵੀ ਮੈਂ ਕਰਮਾਂ ਭਾਗਾਂ ਵਾਲਾ, ਇਸ ਦਰ ਤੇ ਕੂਕਰ ਕਹਾਉਣ ਦੇ ਕਾਬਲ ਨਹੀਂ ਹਾਂ ਮੈਂ। ਮਹਾਰਾਜ ਨੇ ਇਸ ਕੂਕਰ ਨੂੰ ਐਡੀ ਵੱਡੀ ਸੇਵਾ ਦਿੱਤੀ, ਮੇਰੇ ਵੀਰਾਂ ਨੇ ਮੈਨੂੰ ਮਾਣ ਦਿੱਤਾ। ਇੱਕ ਸਿੱਖ ਹੋਣ ਦੇ ਨਾਤੇ ਐਡਾ ਵੱਡਾ ਮਾਣ ਸਨਾਤਨ ਧਰਮ ਸਭਾ ਨੇ ਮੈਨੂੰ ਦਿੱਤਾ। ਇਹੀ ਉਪਰਾਲਾ ਹੈ ਕਿ ਇਹ ਸਰਬ ਧਰਮ ਦਾ ਮੰਦਿਰ ਹੈ। ਜੇ ਇਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਮੈਂ ਡਾਕਟਰ ਅਸ਼ੋਕ ਸ਼ਰਮਾ ਜੋ ਸਾਡੇ ਚੇਅਰਮੈਨ ਨੇ, ਉਹਨਾਂ ਨੂੰ ਵੀ ਵਿਸ਼ਵਾਸ, ਸਾਰੀ ਟਰਸਟ ਨੂੰ ਵੀ ਦਿਵਾਉਣਾ ਚਾਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਜਿੰਨਾ ਤੱਕ ਜੀਨਾ, ਕਿਉਂਕਿ ਸਭ ਤੋਂ ਪਹਿਲਾਂ ਮਹਾਰਾਜ ਕੋਲ ਅਸੀਂ ਤੰਦਰੁਸਤੀ ਮੰਗਦੇ ਹਾਂ, ਜਿੰਨਾ ਚਿਰ ਜੀਨਾ ਹਾਂ, ਇਸ ਮੰਦਿਰ, ਇੱਥੋਂ ਦੇ ਲੋਕਾਂ ਦੇ ਨਾਲ ਕੋਈ ਧੱਕਾ ਨਹੀਂ ਹੋ ਸਕਦਾ। ਜੇ ਕਰੇਗਾ ਤਾਂ ਫਿਰ ਝੜੇਗਾ। ਧੰਨਵਾਦ।
ਸਾਹਮਣੇ ਵੇਖ ਕੇ ਸਰ, ਸਾਹਮਣੇ ਵੇਖਿਓ। ਸਟਾਰਟ।
ਹਾਂਜੀ ਸਰ, ਜਿਹੜਾ ਅੱਜ ਦਾ ਸ਼ਿਵਰਾਤਰੀ ਦਾ ਸ਼ੁਭ
ਅੱਜ ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ, ਜਿਸ ਨੂੰ ਪੂਰੇ ਇੰਡੀਆ ਦੇ ਵਿੱਚ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਪ੍ਰਾਚੀਨ ਸ਼ਿਵਾਲਾ, ਜੋ ਕਿ ਸੁਲਤਾਨਵਿੰਡ ਰੋਡ ਤੇ ਸਥਿਤ ਹੈ, ਤੇ ਸਾਡੇ ਭਰਾ ਬਲਵਿੰਦਰ ਸਿੰਘ ਬਿੱਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਇਸ ਮੰਦਿਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਸਮੂਹ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਵਾਂਗਾ, ਬਹੁਤ ਬਹੁਤ ਸ਼ੁਭਕਾਮਨਾਵਾਂ ਦੇਵਾਂਗਾ। ਔਰ ਮੈਂ ਇਹੀ ਕਹਾਂਗਾ ਕਿ ਦੇਖੋ, ਇਹ ਜਿਹੜਾ ਤਿਉਹਾਰ ਹੈ, ਸਾਨੂੰ ਯਾਦ ਦਿਲਾਉਂਦਾ ਹੈ ਕਿ ਸੱਚਾਈ ਵਾਸਤੇ ਸਟਰਗਲ ਕਰਨਾ ਚਾਹੀਦਾ ਹੈ, ਸੰਘਰਸ਼ ਕਰਨਾ ਚਾਹੀਦਾ ਹੈ ਤੇ ਅਖੀਰ ਦੇ ਵਿੱਚ ਜੀਤ ਸੱਚਾਈ ਦੀ ਹੁੰਦੀ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਨੂੰ ਬਹੁਤ ਬਹੁਤ
ਯੂਥ ਨੂੰ ਮੈਸੇਜ।
ਸਰ, ਯੂਥ ਨੂੰ ਕੋਈ ਮੈਸੇਜ?
ਯੂਥ ਨੂੰ ਮੈਂ ਇਹੀ ਕਹਾਂਗਾ ਕਿ ਆਪਣੇ ਸੱਭਿਆਚਾਰ ਦੇ ਨਾਲ ਜੁੜੋ ਔਰ ਵਧੀਆ ਤਰੀਕੇ ਦੇ ਨਾਲ। ਦੇਖੋ, ਜੋ ਦੇਸ਼ ਦੁਨੀਆ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਹੈ, ਉਹ ਸਾਰਾ ਛੱਡੋ, ਆਪਣਾ ਜਿਹੜਾ ਆਪਣੇ ਮੁਲਕ ਦਾ, ਪੰਜਾਬ ਦਾ ਜੋ ਸੱਭਿਆਚਾਰ ਹੈ ਨਾ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਔਰ ਵਧੀਆ ਤਰੀਕੇ ਦੇ ਨਾਲ ਆਪਣੀ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਤੇ ਬਹੁਤ ਜ਼ਿਆਦਾ ਬਾਹਰ ਜਾਣ ਦਾ ਕੋਈ ਮਤਲਬ ਨਹੀਂ, ਉਹਦੀ ਚਾਹ ਰੱਖਣੀ ਚਾਹੀਦੀ ਹੈ। ਆਪਣੇ ਮੁਲਕ ਦੇ ਵਿੱਚ, ਆਪਣੇ ਸਟੇਟ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਵੀ ਅਸੀਂ ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਸਕਦੇ ਹਾਂ। Thank you.